ਸਿੱਗੇ ਜੀ ਸਾਰਿਆਂ ਨੂੰ ਜਿੰਨੇ ਵੀ ਸਰੋਤੇ ਦੇਖ ਰਹੇ ਨੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਤੇ ਮੈਂ ਤੁਹਾਡਾ ਆਪਣਾ ਵਿਕਰਮ ਗਿੱਲ ਤੇ ਸਾਹਿਬ ਤੁਹਾਡੇ ਗਾਇਕੀ ਦਾ ਜਿਹੜਾ ਸ਼ੌਂਕ ਆ ਕਦੋਂ ਫਾਇਦਾ ਹੋਵੇ ਮੈਂ ਜੀ ਬਚਪਨ ਤੋਂ ਹੀ ਸ਼ੌਂਕ ਸੀਗਾ ਜੀ ਮੈਨੂੰ ਮੈਂ 7th ਕਲਾਸ ਦੇ ਵਿੱਚ ਹੀ ਹਾਰਮੋਨੀਅਮ ਸਿੱਖਣ ਲੱਗਿਆ ਸੀਗਾ ਜੀ ਮੈਂ ਕੀਰਤਨ ਕਰਦਾ ਰਿਹਾ ਸੀ ਪਹਿਲਾਂ ਤੇ ਜਦੋਂ ਮੈਂ 2021 ਦੇ ਵਿੱਚ ਕੈਨੇਡਾ ਚਲੇ ਗਿਆ ਤਾਂ ਉੱਥੇ ਜਾ ਕੇ ਮੈਂ ਲਿਖਣਾ ਸ਼ੁਰੂ ਕੀਤਾ ਜੀ ਇਮਨੂੰ ਸ਼ੌਂਕ ਪੈਦਾ ਹੋਇਆ ਤਾਂ ਲਿਖਣ ਦਾ ਫਿਰ ਮੈਂ ਸੋਚਿਆ ਕਿ ਮੈਨੂੰ ਗਉਣਵਲ ਵੀ ਜਾਣਾ ਚਾਹੀਦਾ ਹਨੀ ਉਸ ਤੋਂ ਬਾਅਦ ਫਿਰ ਮੈਂ 2022 ਦੇ ਵਿੱਚ ਆ ਕੇ ਇੰਡੀਆ ਚ ਆ ਕੇ ਮੈਂ ਪਹਿਲਾ ਸੌਂਗ ਟਰਬੋ ਆਪਣਾ ਰਿਕਾਰਡ ਕੀਤਾ ਸੀਗਾ ਤੇ ਉਹ ਫਿਰ ਮੈਂ April ਦੇ ਵਿੱਚ ਛੱਡਿਆ ਸੀ ਉਹਨਾਂ ਨੂੰ ਵੀ ਸਰੋਤੇ ਨੇ ਬੜਾ ਵਧੀਆ ਪਿਆਰ ਦਿੱਤਾ ਤੇ ਹੁਣ ਵੀ ਮੈਂ 2 ਤਰੀਕ ਨੂੰ ਕਾਂਢ ਗਾਣਾ ਰਿਲੀਜ਼ ਕੀਤਾ ਜੀ ਉਹ ਵੀ ਹੁਣ 16 ਲੱਖ ਤੋਂ ਉੱਪਰ ਚਲੇ ਗਿਆ ਗਾਣਾ ਜੀ ਉਹਨੂੰ ਵੀ ਬੜਾ ਪਿਆਰ ਮਿਲਿਆ ਤਾਂ ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ ਜੀ ਮੈਂ ਜੀ ਲੁਧਿਆਣੇ ਤੋਂ ਪਰਿਵਾਰ ਵੱਲੋਂ ਕਿਸ ਤਰ੍ਹਾਂ ਸਹਾਇਤਾ ਮਿਲਦਾ ਉਸ ਲੈ ਕੇ ਬਹੁਤ ਵਧੀਆ ਹੈਲਪ ਕੀਤੀ ਮੇਰੇ ਘਰ ਦੇ ਨੇ ਸਪੋਰਟ ਕੀਤੀ ਮੈਨੂੰ ਬਹੁਤ ਜਦੋਂ ਮੈਂ ਕਰਦਿਆਂ ਨੂੰ ਕਿਹਾ ਕਿ ਹਾਂਜੀ ਮੈਂ ਆਹ ਵਾਲੀ ਲੈਂਚ ਆਉਣਾ ਚਾਹੁੰਦਾ ਵਾਂ ਤਾਂ ਕਰਦਿਆਂ ਨੇ ਮੈਨੂੰ ਬੜੀ ਮੋਟੀਵੇਸ਼ਨ ਮੋਟੀਵੇਟ ਕੀਤਾ ਮੈਨੂੰ ਤੇ ਮੇਰੀ ਹੈਲਪ ਕੀਤੀ ਬਹੁਤ ਕਿਹ ਜਾਂਦਾ ਤਾਂ ਜ਼ਿਆਦਾਤਰ ਉਹ ਜਿਹੜੇ ਮੁੰਡੇ ਨੇ ਬਾਹਰ ਜਾ ਕੇ ਗਾਣਾ ਰਿਲੀਜ਼ ਕਰਦੇ ਤੁਸੀਂ ਪੰਜਾਬ ਚ ਕਿਉਂ ਕੀਤਾ ਅ ਕਿਉਂਕਿ ਮੈਨੂੰ ਪੰਜਾਬ ਧਰਤੀ ਨਾਲ ਪਿਆਰ ਸੀਗਾ ਬਹੁਤ ਜ਼ਿਆਦਾ ਤੇ ਮੈਨੂੰ ਐ ਸੀਗਾ ਕਿ ਮੈਂ ਜਦੋਂ ਵੀ ਮੈਂ ਆਪਣਾ ਕਰੀਅਰ ਸ਼ੁਰੂ ਕਰਾਂ ਤਾਂ ਮੈਂ ਆਪਣੀ ਮਾਂ ਧਰਤੀ ਤੋਂ ਸ਼ੁਰੂ ਕਰਾਂ ਪਹਿਲਾਂ ਪਹਿਲਾ ਗਾਣਾ ਕਿਹੜਾ ਰਿਲੀਜ਼ ਕੀਤਾ ਜੀ ਪਹਿਲਾ ਟਰਬੋ ਗਾਣਾ ਕੀਤਾ ਸੀ ਜੀ ਕਿੰਨਾ ਤਾਂ ਸਰੋਤਿਆਂ ਨੂੰ ਉਹਨੂੰ ਪਿਆਰ ਕੀਤਾ ਉਹਨੂੰ ਵੀ ਬੜਾ ਵਧੀਆ ਪਿਆਰ ਦਿੱਤਾ ਹੀ ਬੜਾ ਵਧੀਆ ਰਿਸਪੌਂਸ ਸੀਗਾ 1.5 ਮਿਲੀਅਨ ਗਾਣਾ ਚੱਲਿਆ ਸੀਗਾ ਇਹ ਉਹ ਵੀ ਉਸ ਤੋਂ ਬਾਅਦ ਜਿਹੜਾ ਗਾਣਾ ਹੈ ਉਹ ਉਸ ਤੋਂ ਬਾਅਦ ਮੇਰੇ ਪੰਜ ਗਾਣੇ ਹੁਣ ਤੱਕ ਰਿਲੀਜ਼ ਹੋ ਚੁੱਕੇ ਨੇ ਉਸ ਤੋਂ ਬਾਅਦ ਪਰਸ਼ਾਵਾਂ ਕੱਢਿਆ ਸੀਗਾ ਫਿਰ ਹਵਾਵਾਂ ਜੀ ਫਿਰ ਅੱਖ ਹੁਣ ਕਾਂਡ ਕੱਢਿਆ ਜੀ ਤੇ ਤੁਸੀਂ ਮਿਊਜ਼ਿਕ ਵੀ ਕਰ ਲੈਂਦੇ ਜਿਵੇਂ ਹਰਮੋਨੀਅਮ ਹੋਵੇ ਹਾਂ ਜੀ ਹਰਮੋਨੀਅਮ ਪਲੇ ਕਰ ਲੈਂਦੇ ਜੀ ਕਿਹ ਕਿਹ ਗਾਣਾ ਚਾਹੁੰਦੇ ਆ ਆਈਡਲ ਥੋੜਾ ਬੋਲੋ ਆਈਡਲ ਮੇਰੇ ਮੈਨੂੰ 295 ਗਾਣਾ ਬੜਾ ਵਧੀਆ ਲੱਗਿਆ ਸੀਗਾ ਨੇ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ ਗਾਣੇ ਉਹਨਾਂ ਦੇ ਤਾਂ ਕਰਕੇ ਮੈਂ ਉਹਨਾਂ ਤੋਂ ਇੱਕ ਇਨਸਪੀਰੇਸ਼ਨ ਲੈਣਾ ਵਾਣਾ ਜੀ ਤਾਂ ਕਰਕੇ ਮੈਂ ਮੋਟੀਵੇਟ ਵੀ ਬੜਾ ਹੋਇਆ ਉਹਨਾਂ ਦੇ ਗਾਣੇ ਸੁਣ ਕੇ ਹਾਂਜੀ ਤੇ ਜਿਸ ਅੱਗੇ ਇਸ ਤਰ੍ਹਾਂ ਦੇ ਗਾਣੇ ਤੇ ਰਿਲੀਜ਼ ਕਰਨਾ ਚਾਹੁੰਦੇ ਹਾਂ ਸਭ ਵਿਚਾਰ ਕੀ ਜਾ ਇਸ ਤਰ੍ਹਾਂ ਦੇ ਜਿਹੜੇ ਅੱਜਕੱਲ ਮੁੰਡੇ ਜੱਕ ਬੀ ਗਾਣੇ ਦੋ ਆ ਹਜੇ ਤਾਂ ਇਹ ਕਮਰਸ਼ੀਅਲ ਚੱਲ ਰਹੇ ਨੇ ਸਾਰੇ ਗਾਣੇ ਪਰ ਵਿੱਚ ਮੇਰੇ ਬਹੁਤ ਲੋਕਤੱਤ ਵੀ ਲਿਖੇ ਹੋਏ ਨੇ ਉਹ ਵੀ ਮੈਂ ਹੌਲੀ-ਹੌਲੀ ਰਿਲੀਜ਼ ਕਰੂੰਗਾ ਜੀ ਕਿੰਨੇ ਗਾਣੇ ਲਿਖ ਚੁੱਕੇ ਹੋਣ ਕਰਕੇ ਮੇਰੇ 100 150 ਗਾਣਾ ਮੇਰੇ ਕੋਲ ਲਿਖਿਆ ਪਿਆ ਜੀ ਤੇ ਹੁਣ ਤੱਕ ਮੈਂ ਪਰ 10 ਕੀ ਰੋਡ ਕੀਤਾ ਜੇ ਇਹਦਾ ਕਾਹਨ ਗਾਣਾ ਇਹ ਕਿਨੇ ਲਿਖਿਆ ਜੀ ਇਹ ਬਿੱਟੂ ਪਾੜਵਾਲ ਜੀ ਨੇ ਲਿਖਿਆ ਆ ਗਾਣਾ ਕੀ ਅੱਗੇ ਕੀ ਉਮੀਦਾਂ ਰੱਖਦੇ ਹਾਂ ਵੀ ਆਉਣ ਵਾਲੇ ਟੈਂਸਰ ਉੱਤੇ ਤੁਹਾਨੂੰ ਕਿਸ ਤਰ੍ਹਾਂ ਦਾ ਫਾਇਦਾ ਦੇ ਦੇਖੋ ਜੀ ਵਧੀਆ ਨੌਜਵਾਨਾਂ ਦੇ ਵਿੱਚ ਪਿਆਰ ਆ ਰਿਹਾ ਵੈ ਕਰਕੇ ਕਾਹਨ ਗਾਣਾ ਛੱਡਿਆ ਸਭ ਨੂੰ ਵਧੀਆ ਲੱਗ ਰਿਹਾ ਗਾਣਾ ਤੇ ਜਿਵੇਂ ਕਿ ਅੱਜਕੱਲ ਤੁਹਾਨੂੰ ਪਤਾ ਹੀ ਹੈ ਯੂਥ ਵਧੀਆ ਗਾਣੇ ਸੁਣ ਰਿਹਾ ਵਾ ਚੱਕਵੇਂ ਗਾਣੇ ਥੋੜੇ ਜ਼ਿਆਦਾ ਪ੍ਰੈਫਰ ਕਰ ਰਹੇ ਨੇ ਤਾਂ ਕਰਕੇ ਮੈਂ ਹਜੇ ਤੱਕ ਉਹਨਾਂ ਦੀ ਜੋ ਉਹਨਾਂ ਨੂੰ ਪਸੰਦ ਆ ਰਿਹਾ ਮੈਂ ਉਹੋ ਜੀ ਗਾਣੇ ਹਜੇ ਤੱਕ ਰਿਲੀਜ਼ ਕਰ ਰਿਹਾ ਹਾਂ ਜੇ ਇੱਕ ਫਿਲਮ ਆ ਰਹੀ ਐ ਚਮਕੀਲੇ ਦੇ ਉੱਪਰ ਉਸ ਫਿਲਮ ਲੈ ਕੇ ਦੂਜੀ ਟ गाना ਚਾਹੁੰਦੇ ਦੇਖੋ ਜੀ ਬਹੁਤ ਵਧੀਆ ਫਿਲਮ ਆ ਜੀ ਆਪਣਾ ਪਹਿਲਾ ਚਮਕੀਲੇ ਦਾ ਪਹਿਲਾਂ ਉਹਨਾਂ ਦਾ ਬੜਾ ਵਿਰੋਧ ਹੁੰਦਾ ਰਿਹਾ ਹਨ ਜੀ ਪਰ ਹੁਣ ਤਾਂ ਲੋਕ ਬੜਾ ਪਸੰਦ ਕਰ ਰਹੇ ਨੇ ਤਾਂ ਹੀ ਉਹਨਾਂ ਤੇ ਫਿਲਮ ਬਣਨ ਜਾ ਰਹੀ ਐ ਦਿਲਜੀਤ ਦਸਾਂਜ ਬਾਈ ਉਹਨਾਂ ਨੇ ਫਿਲਮ ਕਰ ਰਹੇ ਨੇ ਇਹਨਾਂ ਦਾ ਵੀ ਬੜਾ ਵਿਰੋਧ ਹੋ ਰਿਹਾ ਸੀਗਾ ਕਿ ਉਹਨਾਂ ਨੇ ਵਾਲ ਕਟਾਤੇ ਸੀਗੇ ਜਾਂ ਇਹਨਾਂ ਦਾ ਕਰਕੇ ਪਰ ਫਿਰ ਵੀ ਬਹੁਤ ਚਰਚਾ ਦੇ ਵਿੱਚ ਆ ਫਿਲਮ ਜਿਵੇਂ ਦੇਖ ਰਿਹਾ ਲੋਕਾਂ ਦੇ ਵਿੱਚ ਬੜਾ ਦੇਖਣ ਨੂੰ ਉਕਸਦੇ ਨੇ ਲੋਕ 12 ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਫਿਲਮ ਤਾਂ ਵਧੀਆ ਹੋਊਗੀ ਹਾਂ ਜੀ ਤੁਹਾਨੂੰ ਚਾਂਸ ਮਿਲੇ ਫਿਲਮ ਅੱਜ ਗਾਣੇ ਦਾ ਦਿਖਾਵਾਂਗੇ ਹਾਂ ਜੀ ਜਰੂਰ ਜੀ ਜੇ ਮੈਨੂੰ ਹਫਤੇ ਤੱਕ ਕੋਈ ਚਾਂਸ ਮਿਲਿਆ ਨਹੀਂ ਹੈਗਾ ਜਦੋਂ ਆਉਣਗੇ ਤਾਂ ਅਸੀਂ ਜਰੂਰ ਜਾਵਾਂਗੇ ਦੁਕਾਨਿਆਂ ਨੂੰ ਲੈ ਕੇ ਤੁਸੀਂ ਕੀ ਜਾਣਾ ਚਾਹੁੰਦੇ ਹੋ ਕਿ ਇਨ ਫਿਊਚਰ ਤੁਸੀਂ ਦੁਕਾਨੇ ਕੱਢੋਗੇ ਹਾਂ ਜੀ ਮੇਰਾ ਗਾਣਾ ਲਿਖਿਆ ਹੋਇਆ ਹੈ ਡਿਊਟੀ ਲਿਖਿਆ ਹੋਇਆ ਗਾਣਾ ਰਿਤ ਤੇ ਉਹ ਵੀ ਅਸੀਂ ਗਾਣਾ ਰਿਲੀਜ਼ ਕਰ ਰਹੇ ਹਾਂ ਕਦ ਤੱਕ ਉਮੀਦ ਹੈ ਗਾਣਾ ਆ ਜਾਵੇ ਇਹ 2 ਮਹੀਨੇ ਦੇ ਵਿੱਚ ਹੀ ਗਾਣਾ ਰਿਲੀਜ਼ ਕਰ ਦਾਂਗੇ ਅਸੀਂ ਤੁਸੀਂ ਜਿਹੜਾ ਕਾਣਕ ਗੀਤ ਆਇਆ ਵਾ ਉਹਦੇ ਥੋੜੀ ਬੋਲ ਸੁਣਾਉਂਗੇ ਹਾਂਜੀ ਜ਼ਰੂਰ ਜੀ ਪਾਵੇਂ ਨਾ ਦੋ ਨਾਲੀ ਰੱਖ ਸੌਂਈਂਦਾ ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ ਪਾਵੇਂ ਨਾ ਦੋ ਨਾਲੀ ਰੱਖ ਸੌਂਈਂਦਾ ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ ਓ ਮੇਰਿਆ ਓ ਮੇਰਿਆ ਓ ਮੇਰਿਆ ਨਹੀਂ ਤੂੰ ਸੁਣਦੀਆਂ ਕਾਂਢ ਜਿਹੜੇ ਜਿਹੜਿਆ ਜਿਵੇਂ ਤੁਸੀਂ ਸੁਣਾਇਆ ਗਾਣਾ ਆਵਾਜ਼ ਬੜੀ ਸੁਰੀਲੀ ਰੋਡੀ ਹਾਂਜੀ ਪਰ ਜਿਹਨੂੰ ਤੁਹਾਡਾ ਸਟੇਜ ਸ਼ੋਅ ਦੇ ਆਫਰ ਆਉਂਦੇ ਹਨ ਕਿਸ ਤਰ੍ਹਾਂ ਲਉਂਗੇ ਕਰੋਗੇ ਸਟੇਜ ਤੇ ਹਾਂਜੀ ਸਟੇਜ ਸ਼ੋਅ ਦੀ ਮੈਨੂੰ ਆਫਰ ਤਾਂ ਆਈਆਂ ਸੀਗੀਆਂ ਪਰ ਹਜੇ ਮੈਂ ਆਪਣੇ ਆਪ ਨੂੰ ਪ੍ਰਿਪੇਅਰ ਕਰ ਰਹੀ ਹਾਂ ਇਹੋ ਚੀਜ਼ ਲਈ ਤਾਂ ਜਿੰਨਾ ਚਿਰ ਮੈਂ ਮਤਲਬ ਪੂਰਾ ਇੱਕ ਆਪਣੇ ਤਰ੍ਹਾਂ ਕੰਫੀਡੈਂਸ ਨਹੀਂ ਹੋਣਾ ਮੈਨੂੰ ਉਹਨਾਂ ਚਿਰ ਮੈਂ ਸਟੇਜ ਸ਼ੋਅ ਨਹੀਂ ਕਰੂੰਗਾ ਪਰ ਇਨ ਫਿਊਚਰ ਮੈਂ ਜ਼ਰੂਰ ਸ਼ੁਰੂ ਕਰ ਰਿਹਾ ਹਾਂ ਇਹ ਸਟੇਜ ਸ਼ੋਅ ਲਾਉਣੇ ਜਿਵੇਂ ਮੇਲੇਆਂ ਵਿੱਚ ਗਾਉਂਦੇ ਨੇ ਮੁੰਡੇ ਜਾ ਕੇ ਜਾਂ ਫਿਰ ਵਿਹਾਰਾਂ ਵਿੱਚ ਗਾਣਾ ਤੁਸੀਂ ਕਿੱਧਰ ਜ਼ਿਆਦਾ ਪਸੰਦ ਕਰੋਗੇ ਮੇਲੇਆਂ 'ਚ ਜਾਣਾ ਦੋਨੇ ਸਟੇਸ਼ਨ ਲਾਵਾਂਗੇ ਤੇ ਕੀ ਕਹਿਣਾ ਚਾਹੁੰਦੇ ਹਾਂ ਸਰੋਤਿਆਂ ਨੂੰ ਆਪਣਾ ਜਿਹੜੇ ਤੁਹਾਡੇ ਉਹਨਾਂ ਦਾ ਇਸ ਟਾਈਮ ਵੀਡੀਓ ਵਾਚ ਨੂੰ ਸੁਣ ਰਹੇ ਨੇ ਹਾਂਜੀ ਸਾਰਿਆਂ ਨੂੰ ਇਹ ਇਹੀ ਆਈ ਕਿ ਸਪੋਰਟ ਕਰੋ ਨਾ ਹੀ ਤੁਸੀਂ ਬੜਾ ਪਿਆਰ ਦੇਦੇ ਹੋ ਗਾਣੇ ਗਾਣੇ ਨੂੰ ਤੇ ਇਹ ਦੇਖ ਕੇ ਮੈਨੂੰ ਬੜੀ ਖੁਸ਼ੀ ਮਿਲ ਰਹੀ ਆ ਤੇ ਮੈਨੂੰ ਮੋਟੀਵੇਸ਼ਨ ਵੀ ਹੋ ਰਿਹਾ ਕਿ ਜਦੋਂ ਕੋਈ ਲੋਕ ਪਸੰਦ ਕਰਦੇ ਨੇ ਗਾਣਾ ਤਾਂ ਜਿਨ੍ਹਾਂ ਦੀ ਪੂਰੀ ਟੀਮ ਦੀ ਮਿਹਨਤ ਹੁੰਦੀ ਆ ਤੇ ਸਿੰਗਰ ਉਹਨਾਂ ਨੂੰ ਬੜੀ ਮੋਟੀਵੇਸ਼ਨ ਮਿਲਦੀ ਆ ਤਾਂ ਕਰਕੇ ਅਸੀਂ ਕੱਲ ਨੂੰ ਵਧੀਆ ਵਧੀਆ ਚੀਜ਼ਾਂ ਤੁਹਾਡੇ ਮੂਰੇ ਲੈ ਕੇ ਆਵਾਂਗੇ ਥੈਂਕ ਯੂ ਸਸਿਕਾ ਜੀ ਮੇਰਾ ਨਾਮ ਜੀ ਬਿੱਟੂ ਪਹਾੜੂਆ ਤੁਸੀਂ ਐਜ਼ ਅ ਰਾਈਟਰ ਹਾਂਜੀ ਤੇ ਕਿਹੜੇ ਕਿਹੜੇ ਗਾਣੇ ਲਿਖਿਆ ਸਰ ਮੇਰਾ 6700 ਗਾਣਾ ਪਿਆ ਜੀ YouTube ਤੇ ਅਮਜੀਤ ਰੂਪਾਲਾ ਜੀ ਨੇ ਗਾਇਆ ਤੋਂ ਬੁੱਢੇ ਵਾਲੀ ਗਰਲੀ ਜਖਤਰ ਨਹੀਂ ਜੱਗਾ ਲਾਲ ਤੋਂ ਮਾਸਟਰ ਸਰਜੀਤ ਸਰਬਜੀਤ ਸੋਫੀ ਗੀਤ ਗਰਜੀਤ ਕਲੈਰ ਕਲਵੀਰ ਕਾਫੀ ਸਾਰੇ ਸਿੰਗ ਨੇ ਜਿਹੜੇ ਮਤਲਬ ਹੁਣ ਤੱਕ ਮੇਰੇ ਗਾਣੇ ਗਾ ਚੁੱਕੇ ਨੇ ਤੇ ਤੁਸੀਂ ਕਾਹਨ ਗਾਣਾ ਲਿਖਿਆ ਕਿਸ ਤਰ੍ਹਾਂ ਲਿਖਿਆ ਕਿਸ ਤਰ੍ਹਾਂ ਬਣ ਚੁੱਕਾ ਹਾਂਜੀ ਇਹ ਮੈਂ ਬੱਬੂ ਮਾਨ ਜੀ ਦਾ ਬਹੁਤ 팬 ਆ ਇੱਕ ਦਿਨ ਬੱਬੂ ਮਾਨ ਜੀ ਦਾ ਗਾਣਾ ਸੁਣਦੇ ਸੀ ਬੈਠਿਆ ਸੀ ਕੌਣ ਸੀਗਾ ਉਹਦੇ ਵਿੱਚ ਅੱਖਾਂਵਾਰੀ ਗਾਣਾ ਸੀਗਾ ਆਪਣੇ ਪਹਿਲਾ ਪੈਗ ਲਾ ਕੇ ਪਾਆਂ ਅੱਖਾਂ ਦੇ ਚੱਖਾਂ ਉਹ ਬਸ ਉਹ ਇਦਾਂ ਹੀ ਜਿਵੇਂ ਕਹਿੰਦੇ ਵੀ ਗਾਣਿਆਂ ਦੇ ਵਿੱਚੋਂ ਹੀ ਗਾਣੇ ਦਾ ਜਨਮ ਹੁੰਦਾ ਹੈ ਹਨਾ ਕਿ ਇੱਕ ਇੱਕ ਗੀਤ ਚੋਂ ਕਿੰਨੇ ਕਿੰਨੇ ਗੀਤ ਫੁੱਟੇ ਆਉਂਦੇ ਆ ਫਿਰ ਗੀਤਕਾਰ ਦਾ ਇੱਕ ਆਪਣਾ ਸਟਾਈਲ ਹੁੰਦਾ ਵੀ ਉਹ ਗਾਣੇ ਚ ਉਹ ਗਾਣੇ ਦੇ ਵਿੱਚੋਂ ਮੈਂ ਸਮਝਦਾ ਵੀ ਜੇ ਸਾਡੇ ਗਾਣੇ ਦਾ ਜਨਮ ਹੋਇਆ ਤਾਂ ਇਸ ਗਾਣੇ ਦੇ ਵਿੱਚੋਂ ਹੋਇਆ ਤਾਂ ਉਹ ਗਾਣੇ ਲਿਖਦੇ ਲਿਖਦੇ ਅਸੀਂ ਮੈਂ ਇਹ ਲਾਈਨਾਂ ਲਿਖੀਆਂ ਵੀ ਕੌਣ ਪਾਲੂ ਤੇਰੀਆਂ ਅੱਖਾਂ ਦੇ ਵਿੱਚ ਅੱਖਾਂ ਇਹ ਇਸ ਤਰ੍ਹਾਂ ਇੱਕ ਬੰਦਾ ਮੈਂ ਤਾਂ ਗਾਣਾ ਸੀ ਤਿਆਰ ਕੀਤਾ। ਬਿਕਰਮ ਦੀ ਗਾਇਕੀ ਨੂੰ ਕਿਸ ਤਰ੍ਹਾਂ ਦੇ ਬਿਕਰਮ ਨੂੰ ਬਹੁਤ ਵਧੀਆ ਸਿੰਗਰ ਆਈ ਬਹੁਤ ਵਧੀਆ ਇਨਸਾਨ ਆ ਮੈਂ ਕਾਫੀ ਸਮੇਂ ਤੋਂ ਇਹਨਾਂ ਨਾਲ ਬਰਤਦੀ ਆ ਸਾਡੇ ਫੈਮਿਲੀ ਰਿਲੇਸ਼ਨ ਨੇ ਇਹ ਬਹੁਤ ਵਧੀਆ ਮਤਲਬ ਕਹਿ ਲਉ ਕਿ ਤੁਸੀਂ ਜਿਉਂ ਹੀ ਬਿਕਰਮ ਦੀ ਐਂਟਰੀ ਹੋਈ ਆ ਮੈਂ ਉਦੋਂ ਤੋਂ ਇਹਨਾਂ ਦੇ ਨਾਲ ਹੀ ਆ ਅੱਗੇ ਵੀ ਗਾਣੇ ਲਿਖ ਕੇ ਦਿੰਦੇ ਰਹਾਂ ਹਾਂਜੀ ਬਿਲਕੁਲ ਬਿਲਕੁਲ ਠੀਕ ਹੈ ਨਾ ਤੁਹਾਨੂੰ ਸਰੋਤਿਆਂ ਨੂੰ ਦੇਖ ਰਹੇ ਸਰੋਤਿਆਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਸਾਡਾ ਜਿਹੜਾ ਗਾਣਾ ਆਇਆ ਕਾਂਡ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਲਾਈਕ ਕਰੋ ਕਮੈਂਟ ਕਰੋ ਤੁਸੀਂ